ਸੋਚੀ ਕਾਲ ਜੀ ਸਾਰਿਆਂ ਨੂੰ ਬੜੀ ਦੁਖਦਾਈ ਖਬਰ ਜੋ ਹੁਣੇ ਨਿਕਲ ਕੇ ਆ ਰਹੀ ਹੈ ਜਿਹਦੇ ਬਾਰੇ ਮੈਂ ਆ 2:25 ਤੇ ਟਵੀਟ ਕੀਤਾ ਸੀ ਕਿ ਇੱਕ ਡੱਲੇਵਾਲ ਸਾਹਿਬ ਦੀ ਸਟੇਟਮੈਂਟ ਸੀ ਕਿ ਇੱਕ ਨੌਜਵਾਨ ਦੀ ਕਿਸਾਨ ਦੀ ਇਹਦੇ ਚ ਗੋਲੀ ਲੱਗਣ ਕਾਰਨ ਡੈਥ ਹੋ ਗਈ ਹੈ ਜਿੱਥੇ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਅਫਸੋਸ ਹੈ ਕਿਸਾਨਾਂ ਨਾਲ ਖੇਤ ਮਜ਼ਦੂਰਾਂ ਨਾਲ ਜਿਹੜੇ ਕਿਸਾਨੀ ਦੇ ਹੱਕ ਚ ਖਲੋਤੇ ਐ ਉਸ ਨੌਜਵਾਨ ਦੇ ਪਰਿਵਾਰ ਨਾਲ ਜਿੱਥੇ ਮੈਂ ਦੁੱਖ ਸਾਂਝਾ ਕਰਦਾ ਮਗਰ ਉਸ ਤੋਂ ਵੱਡਾ ਦੁੱਖ ਤੇ ਅਫਸੋਸ ਇਸ ਗੱਲ ਦਾ ਹੈ ਕਿ ਪੰਜਾਬ ਪੁਲਿਸ ਇੱਕ ਡਨੈਲ ਮੋੜ ਤੇ ਚੱਲ ਰਹੀ ਹੈ 2:25 ਤੇ ਮੇਰੀ ਟਵੀਟ ਸੀ ਔਰ 3:15 ਤੇ ਸਵਾ 3:00 ਇਹ ਬਿਆਨ ਆਉਂਦਾ ਹੈ ਪੰਜਾਬ ਪੁਲਿਸ ਦਾ ਕਿ ਨੋ ਕੈਜੁਐਲਟੀ ਰਿਪੋਰਟਡ ਇਨ ਦਾ ਆਨਗoing ਪ੍ਰੋਟੈਸਟ ਲੈਟਸ ਪ੍ਰਾਇਰਟਾਈਜ਼ ਐਕਿਊਰੇਸੀ ਓਵਰ ਸੈਂਸੇਸ਼ਨਲਿਜ਼ਮ ਬੀ ਪਲੀਜ਼ ਵੈਰੀਫਾਈ ਬਿਫੋਰ ਯੂ ਸ਼ੇਅਰ ਮੈਨੂੰ ਤਾਂ ਕਹਿੰਦਾ ਜੀ ਲੈਟਸ ਪ੍ਰਾਇਰਟਾਈਜ਼ ਅਬਾਊਟ ਐਕਿਊਰੇਸੀ ਐਂ ਸੈਂਸੇਸ਼ਨਲਾਈਜ਼ ਨਾ ਕਰੋ ਮਤਲਬ ਕਿ ਵੜਾ ਚੜਾ ਕੇ ਨਾ ਕਰੋ ਮੁਰ ਕੇ ਜਦੋਂ ਮੈਂ ਹੋਰ ਟਵੀਟ ਲਿਖਣ ਲੱਗਾ ਤੇ ਮੈਂ ਹੁਣੇ ਵੇਖਿਆ ਕਿ ਇਹਨਾਂ ਨੇ ਇਹ ਪੋਸਟ ਡਿਲੀਟ ਕਰਤੀ ਆ ਥੱਲੇ ਆ ਰਿਹਾ ਪੋਸਟ ਹੈਜ਼ ਬੀਨ ਡਿਲੀਟਡ ਮੈਂ ਹੀ ਪੁੱਛਣਾ ਚਾਹੁੰਦਾ ਸੀ ਕਿ ਚੀਫ ਮਿਨਿਸਟਰ ਸਾਹਿਬ ਜਾਂ ਤੁਸੀਂ ਮੈਨੂੰ ਪਤਾ ਹੈ ਕਿਉਂਕਿ ਤੁਸੀਂ ਹੋਮ ਮਿਨਿਸਟਰ ਹੋ ਤੁਸੀਂ ਇਹ ਸਾਰਾ ਕੰਮ ਆਪ ਦੇਖ ਰਹੇ ਹੋ ਤੁਹਾਡੇ ਤੋਂ ਬਿਆਨ ਦੇਣ ਦੇ ਨੂੰ ਘਬਰਾਹਟ ਹੁੰਦੀ ਆ ਜਾਂ ਤੁਹਾਡੇ ਡੀਜੀਪੀ ਸਾਹਿਬ ਕਹਿ ਦਿੰਦੇ ਇੱਕ ਆਪ ਦੀ ਵੈਬਸਾਈਟ ਤੋਂ ਟਵੀਟ ਕਰੀ ਜਾ ਰਿਹਾ ਮੈਂ ਜੋ ਟਵੀਟ ਕਰ ਰਿਹਾ ਆਪ ਕਰ ਰਹੇ ਆ ਜੋ ਮੇਰੇ ਕੋਲ ਇਨਫੋਰਮੇਸ਼ਨ ਗਰਾਉਂਡ ਜ਼ੀਰੋ ਤੋਂ ਆ ਰਹੀ ਹੈ ਔਰ ਤੁਸੀਂ ਇਸ ਡਿਨਾਇਲ ਮੋਡ ਤੇ ਹੋ ਕਿ ਹੁਣ ਤੁਸੀਂ ਰਿਅਲਾਈਜ਼ ਕਰ ਲਿਆ ਕਿ ਤੁਹਾਡਾ ਝੂਠ ਫੜਿਆ ਜਾਣਾ ਔਰ ਤੁਸੀਂ ਨਾਲ ਦੀ ਨਾਲ ਹੁਣ ਉਸ ਗੱਲ ਨੂੰ ਡਿਲੀਟ ਕਰਤਾ ਤੁਸੀਂ ਤਾਂ ਅਜੇ ਤੱਕ ਇਸ ਗੱਲ ਤੇ ਡਿਨਾਇਲ ਤੇ ਹੋ ਕਿ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਸਰਜ਼ਮੀਨ ਤੇ ਜਿਹਦੇ ਹੋਮ ਮਿਨਿਸਟਰ ਤੁਸੀਂ ਚੀਫ ਮਿਨਿਸਟਰ ਤੁਸੀਂ ਇੱਥੇ ਅਥਰੂ ਗੈਸ ਚਲਾਏ ਜਾ ਰਹੇ ਆ ਸੌ ਤੋਂ ਵੱਧ ਕਿਸਾਨ ਜ਼ਖਮੀ ਹੋ ਗਿਆ ਪਿਛਲੇ ਕਈ ਦਿਨਾਂ ਚ ਅੱਜ ਵੀ ਗੋਲੀਆਂ ਚੱਲ ਰਹੀਆਂ ਨੇ ਅੱਜ ਵੀ ਉਹ ਰਬੜ ਬੁਲੇਟ ਵਰਤੇ ਜਾ ਰਿਹਾ ਜਿਹੜੇ ਜੰਮੂ ਕਸ਼ਮੀਰ ਚ ਵੈਨ ਹੋ ਗਿਆ ਜਿਹਦੇ ਨਾਲ ਲੋਕ ਅੰਨੇ ਹੋ ਗਏ ਡੈਥ ਹੋ ਗਈ ਕੀ ਕੁਝ ਨਹੀਂ ਹੋਗਾ ਕਿੰਨਾ ਜੰਮੂ ਕਸ਼ਮੀਰ ਚ ਰੌਲਾ ਪਿਆ ਉਹ ਸਾਰੀ ਵੈਪਨਰੀ ਹੁਣ ਲਿਆ ਕੇ ਪੰਜਾਬ ਤੇ ਵਰਤੀ ਜਾ ਰਹੀ ਹੈ ਔਰ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦੀ ਚਰਚਾ ਚੱਲ ਰਹੀ ਹੈ ਕਿ ਜੇ ਭਗਵੰਤ ਮਾਨ ਜੀ ਕਿਸਾਨਾਂ ਨਾਲ ਖਲੋਤੇ ਆ ਤੇ ਭਾਈ ਲਾਉਣ ਆਰਡਰ ਤੁਹਾਡਾ ਜ਼ਿੰਮੇਵਾਰੀ ਹੈ ਕਾਰਵਾਈ ਕਿਉਂ ਨਹੀਂ ਤੁਹਾਨੂੰ ਇੱਕ ਮੈਸੇਜ ਆਉਂਦਾ ਹੈ ਹਰਿਆਣੇ ਸਰਕਾਰ ਤੋਂ ਖੱਟਰ ਸਾਹਿਬ ਤੋਂ ਕਿ ਜੀ ਕੋਈ ਪੋਕਲੇਨ ਕੋਈ ਜੀਸੀਬੀ ਕੋਈ ਹੈਵੀ ਡਿਊਟੀ ਮਸ਼ੀਨਰੀ ਅੰਬਾਲਾ ਬਾਰਡਰ ਵਾਲ ਜਾਂ ਸਿੰਗੂ ਬਾਰਡਰ ਸ਼ੰਭੂ ਬਾਰਡਰ ਵਾਲੀ ਲਿਜਾਇਣ ਨਹੀਂ ਦੇਣੀ ਚਾਹੀਦੀ ਤੁਸੀਂ ਇੱਕ ਮਿੰਟ ਚੋਂ ਉਹਨੂੰ ਲਾਗੂ ਕਰਦੇ ਹੋ ਇਹ ਵੀ ਮੈਂ ਟਵੀਟ ਕੀਤਾ ਸੀ ਸਵੇਰੇ ਹੁਣ ਤੁਹਾਡੀ ਚੋਰੀ ਫੜੀ ਗਈ ਕਿ ਇੱਕ ਨੌਜਵਾਨ ਜਿਹਦੀ ਛੋਪ ਕਰਨ ਦਾ ਦੱਸਿਆ ਜਾ ਰਿਹਾ ਜ਼ਿਲ੍ਹਾ ਬਠਿੰਡੇ ਤੋਂ 23 ਸਾਲ ਦੀ ਮਹਿਜੋਦੀ ਉਮਰ ਉਹਦੀ ਫੋਟੋ ਵੀ ਮੇਰੇ ਕੋਲ ਆ ਮਗਰ ਮੈਂ ਜਨਤਕ ਨਹੀਂ ਕਰਨਾ ਚਾਹੁੰਦਾ ਕਿਉਂਕਿ ਪਰਿਵਾਰ ਵਾਸਤੇ ਅੱਗੇ ਇਹ ਬੜੀ ਦੁੱਖ ਦੀ ਘੜੀ ਹੈ ਮਗਰ ਮੈਂ ਪੰਜਾਬ ਪੁਲਿਸ ਨੂੰ ਕਹਿਣਾ ਭਗਵੰਤ ਮਾਨ ਨੂੰ ਕਹਿਣਾ ਜੀ ਦੀ ਹੋਮ ਮਿਨਿਸਟਰ ਤੁਸ ਮਾਨ ਸਾਹਿਬ ਤੁਹਾਡੀ ਇਹ ਦੇਖ ਰੇਠੇ ਠੇ ਠੱਲੇ ਆ ਇਹ ਲਾਅਨ ਆਰਡਰ ਤੁਹਾਡੀ ਸਾਰੀ ਪੁਲਿਸ ਉੱਤੇ ਆ ਤੁਹਾਡਾ ਮੋਸਟ ਫੇਵਰੇਟ ਅਫਸਰ ਐਸਐਸਪੀ ਪਟਿਆਲਾ ਵਰਨ ਸ਼ਰਮਾ ਉੱਥੇ ਤੁਰਿਆ ਫਿਰਦਾ ਆ ਆਈਜੀ ਡੀਆਈਜੀ ਏਡੀਜੀਪੀ ਉੱਥੇ ਤੁਰੇ ਫਿਰਦੇ ਆ ਔਰ ਕਿਸ ਤਰੀਕੇ ਨਾਲ ਗੋਲੇਬਾਰੀ ਹੋ ਰਹੀ ਹੈ ਕਿਸ ਤਰੀਕੇ ਨਾਲ ਥਰੂ ਗੇਸਿੱਟੇ ਜਾ ਰਹੇ ਗੇਸ ਇਸ ਤਰੀਕੇ ਨਾਲ ਪਹਿਲਾਂ ਤਾਂ ਰਬਰ ਬੁਲੇਟ ਦੀ ਗੱਲ ਸੀ ਹੁਣ ਐਕਚੁਅਲ ਫਾਇਰ ਹੋਣੇ ਸ਼ੁਰੂ ਹੋ ਗਏ ਆ ਜਿੱਦੀ ਕੈਸ਼ੁਐਲਟੀਆਂ ਰਿਪੋਰਟ ਔਰ ਇਸ ਗੱਲ ਦਾ ਮੈਨੂੰ ਬੜਾ ਡਰ ਸੀ ਸਵੇਰੇ ਔਰ ਉਹ ਅਸਲੀਅਤ ਸਾਹਮਣੇ ਆ ਗਈ ਆ ਹੁਣ ਵੀ ਮੈਂ ਤੁਹਾਨੂੰ ਕਹਿਣਾ ਪੰਜਾਬ ਦੀ ਧਰਤੀ 'ਤੇ ਕਿਸਾਨ ਬੈਠੇ ਹਰਿਆਣੇ ਨਹੀਂ ਗਏ ਆ ਉਹਨਾਂ ਦੀ ਹਫਾਜ਼ਤ ਉਹਨਾਂ ਦੀ ਬਚਾ ਕਰਨ ਦੀ ਜ਼ਿੰਮੇਵਾਰੀ ਭਗਵੰਤ ਮਾਨ ਜੀ ਥੋੜੀ ਐ ਜੀ ਦੇ ਚ ਤੁਸੀਂ ਫੇਲ ਹੋ ਰਹੇ ਹੋ ਤੁਸੀਂ ਟਾਉਟੀ ਕਰ ਰਹੇ ਸੀ ਮੈਂ ਪਹਿਲੇ ਦਿਨ ਦਾ ਕਹਿ ਰਿਹਾ ਤੁਸੀਂ ਕਿਸਾਨਾਂ ਦੀ ਮੁਖਵਰੀ ਕਰ ਰਹੇ ਹੋ ਅੱਜ ਨੁਕਸਾਨ ਜੇ ਕਿਸਾਨ ਤੇ ਖੇਤ ਮਜ਼ਦੂਰ ਦਾ ਪੰਜਾਬ 'ਚ ਕੋਈ ਕਰ ਰਿਹਾ ਇਹ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਭਗਵੰਤ ਮਾਨ ਕਰ ਰਿਹਾ ਜਿਹੜਾ ਉਹਨਾਂ ਨਾਲ ਬਹਿ ਕੇ ਉਹਨਾਂ ਨਾਲ ਬਿਠਾਉਂਦਾ ਉਹਨਾਂ ਨਾਲ ਬਹਿੰਦਾ ਮਗਰ ਮੁੜ ਕੇ ਉਹਨਾਂ ਨੂੰ ਧੋਖਾ ਦਿੰਦਾ ਔਰ ਇਹ ਗੱਲ ਅੱਜ ਇਨ੍ਹਾਂ ਗੱਲਾਂ ਤੋਂ ਸਪਸ਼ਟ ਹੋ ਗਈ ਇਸ ਲਈ ਇਸ ਨੌਜਵਾਨ ਕਿਸਾਨ ਦੀ ਮੌਤ ਲਈ ਜ਼ਿੰਮੇਵਾਰ ਹਰਿਆਣਾ ਸਰਕਾਰ ਤਾਂ ਹੈ ਹੀ ਮਗਰ ਸਭ ਤੋਂ ਵੱਡਾ ਗੁਨੇਗਾਰ ਭਗਵੰਤ ਮਾਨ ਹੈ ਇਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਮੇਰੀ ਇਹ ਮੰਗ ਹੈ ਔਰ ਇਨ੍ਹਾਂ ਕਿਸਾਨਾਂ ਦੀ ਹੁਣ ਵੀ ਮੈਂ ਬੇਨਤੀ ਕਰਦਾ ਕਿ ਵੇਕ ਅਪ ਬਿਫੋਰ ਇਟਸ ਟੂ ਲੇਟ ਇਨ੍ਹਾਂ ਦੀ ਇਨਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆ ਜੇ ਪੰਜਾਬ ਦੀ ਧਰਤੀ ਤੇ ਆ ਕੇ ਕੋਈ ਛੋਡੇ ਪਛੰਦਿਆ ਤੇ ਛੋਡੇ ਕਿਸਾਨਾਂ ਤੇ ਛੋਡੇ ਖੇਤ ਮਜ਼ਦੂਰਾਂ ਤੇ ਕੋਈ ਅਟੈਕ ਕਰ ਰਿਹਾ ਉਹਦਾ ਜਵਾਬ ਦੇਣਾ ਉਹਨਾਂ ਦੀ ਹਵਾਜਤ ਕਰਨੀ ਤੁਹਾਡੀ ਫਰਜ਼ੀ ਦੀ ਅਧਿਐਕੀ ਕਰੋ ਜਿਸ ਤੋਂ ਤੁਸੀਂ ਭੱਜ ਰਹੇ ਹੋ ਔਰ ਮੈਂ ਇਸ ਕਿਸਾਨ ਭਰਾ ਨਾਲ ਕਿਸਾਨ ਜਥੇਬੰਦੀਆਂ ਨਾਲ ਜਿਹੜਾ ਆਪ ਦੀ ਬੜੀ ਜੈਜ ਮੰਗਾਂ ਨੂੰ ਲੈ ਕੇ ਅੱਜ ਸਿਰਫ ਮੰਗ ਕੀ ਹੈ ਕਿਸਾਨੂੰ ਸਾਡੀ ਰਾਜਧਾਨੀ ਤੇ ਜਾ ਲੈਣ ਦਿਓ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਨ ਵਾਲੇ ਅੱਜੋ ਆਪਦੀ ਰਾਜਧਾਨੀ ਤੱਕ ਨਹੀਂ ਜਾ ਸਕਦੇ ਇਸ ਲਈ ਉਹਨਾਂ ਨੂੰ ਪੀਸਫੁਲੀ ਡੈਮੋਕਰੇਸੀ 'ਚ ਲੋਕਤੰਤਰ 'ਚ ਧਰਨਾ ਪ੍ਰਦਰਸ਼ਨ ਅਲਾਉਡ ਆ ਉਹਨਾਂ ਨੂੰ ਕਰ ਲੈਣ ਜਾਂ ਜਾਵੇ ਇਹ ਖੂਨ ਦੀ ਹੋਲੀ ਖੂਨ ਖਰਾਬਾ ਨਾ ਕਰੋ ਇਹਦੇ ਲਈ ਜ਼ਿੰਮੇਵਾਰ ਕੇਜਰੀਵਾਲ ਤੇ ਭਗਵੰਤ ਮਾਨ ਤੇ ਭਾਜਪਾ ਦੇ ਸਰਕਾਰ ਹੋਣ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ